ਮਾਂਜੋ ਕਮਿਸ਼ਨਰ ਪੁਲਿਸ ਅੰਸਾਰ ਸ੍ਰੀ ਗੋਪੀ ਸਿੰਘ ਪੁਲਿਸ ਜੀ ਇਹਨਾਂ ਸਖਤ ਜੈਥਾ ਅਤੇ ਮਾਂਜੋ ਦੇ ਐਡੀਸਪੀ ਸਿਟੀ 1 ਸਾਹਿਬ ਜੀ 98 ਸਰਵਿੰਗ ਜਿਹੜੀ ਸੈਂਟਰਲ ਹੈ ਉਹ ਬਹੁਤ ਵਧੀਆ ਕੰਮ ਕਰ ਰਹੀ ਹੈ ਇਹ ਚੋਰੀ ਤੇ ਲੁੱਟਖੋਹਾਂ ਦੇ ਮਾਮਲਿਆਂ ਨੂੰ ਹੱਲ ਕਰਨ ਵਿੱਚ ਇੱਕ ਅਹਿਮ ਉਹਨੇ ਪ੍ਰਾਪਤੀ ਕੀਤੀ ਹੈ ਕਿਤੇ ਸਾਡੇ ਗੀਟ ਦੀ ਮਾਂਜੀ ਪੁਲਿਸ ਨੇ ਇਸ ਜਿਹੜਾ ਸਾਡਾ ਦਮੇਸ਼ ਕੁਮਾਰ ਚੌਕੀ ਇੰਚਾਰਜ ਅਨਗੜਿਆ ਉਹਨਾਂ ਨੇ ਸਕੰਦਰ ਲਾਲ ਪੁੱਤਰ ਦਲਬੀਰ ਚੰਦ ਪਾਸਿਪਤ ਦੇ ਕਾਨੂੰਨੀ ਇਹਨੂੰ ਕਾਬੂ ਕਰਕੇ ਇਹਦੇ ਵੈਸੋਂ ਪਹਿਲਾਂ ਇੱਕ ਮੋਟਰਸਾਈਕਲ ਜਿਹੜਾ ਚੋਰੀ ਦਾ ਰਿਕਵਰ ਕੀਤਾ ਜਿਹਦੇ ਵਿੱਚ ਆਰਸੀਬੀ ਜਾਲੀ ਸੀਗੀ ਉਹਦੇ ਵਿਹਾਰ ਤੇ ਕਲਾਮ ਕਰਵਾਉਣ ਨੰਬਰ ਤੋਂ ਸੋਪਾ ਜੀ ਸ਼ਾਹ ਉਹ ਦਰਜ ਕੀਤਾ ਗਿਆ ਜੀਟੀ ਮਾਮਲੇ ਤੇ ਦਰਾਨੇ ਤਵਦੀਸ਼ ਇਹਦੇ ਪਾਸੋਂ ਇੱਕ ਐਕਟਵਾ ਇੱਕ ਮੋਟਰਸਾਈਕਲ ਹੋਰ ਟੋਟੋ ਤਿੰਨ ਵਹੀਕਲ ਜਿਹੜੇ ਆ ਉਹ ਬਰਾਮਦ ਕੀਤੇ ਗਏ ਇਹਦਾ ਜਿਹੜਾ ਹਸਾਬ ਕਹੜਾ ਪਤਾ ਕੀਤਾ ਗਿਆ ਇਹਨੂੰ ਲੜਾਈ ਝਗੜੇ ਦੇ ਸੰਬੰਧ ਵਿੱਚ ਇਹਦੇ ਖਿਲਾਫ ਇੱਕ 107 155 ਪੈਨੋਮੀ ਦਾ ਜੋ ਚੁੱਕੀ ਹੈ ਤੇ ਇਹ ਨਸ਼ੇੜੀ ਕਿਸਮ ਦਾ ਵਿਅਕਤੀ ਹੈ ਵੇਲਾ ਹੀ ਰਹਿੰਦਾ